ਬਾਈ, ਅੱਜ ਜਿਹੜਾ ਤਾਜ਼ਾ ਬੁਲੇਟਿਨ ਜਾਰੀ ਹੋਇਆ ਨਾ ਫੋਰਟਿਸ ਹਸਪੀਟਲ ਵੱਲੋਂ, ਉਹ ਇਹ ਹੈ ਕਿ ਰਾਜਵੀਰ ਜਵੰਦਾ ਜਿਹੜਾ ਕਲਾਕਾਰ ਸਿੰਗਰ ਜਿਹਦਾ ਐਕਸੀਡੈਂਟ ਹੋਇਆ ਸੀ, ਉਹਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੈ, ਕ੍ਰਿਟੀਕਲ ਕੰਡੀਸ਼ਨ ਹੈ। ਦਿਮਾਗੀ ਸੱਟ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ, ਰੀੜ੍ਹ ਦੀ ਹੱਡੀ ਤੇ ਜਿਹੜੀ ਸੱਟ ਹੈ ਉਹ ਬਹੁਤ ਜ਼ਿਆਦਾ ਹੈ। ਹਾਲਤ ਨਾਜ਼ੁਕ ਦੱਸ ਰਹੇ ਨੇ ਡਾਕਟਰ। ਸੋ ਹੱਥ ਜੋੜ ਕੇ ਬਈ ਇੱਕ ਬੇਨਤੀ ਕਰਨੀ ਹੈ, ਜਿਹੜੇ ਲੋਕ ਹਸਪੀਟਲ ਦੇ ਵਿੱਚ ਮਿਲਣ ਜਾ ਰਹੇ ਨੇ, ਉੱਥੇ ਪਤਾ ਲੈਣ ਜਾਂਦੇ ਨੇ, ਆ ਕੇ ਨਾ ਬਾਹਰ ਫੇਕ ਖਬਰਾਂ ਜਿਹੀਆਂ ਨਾ ਪਾਓ। ਕੋਈ ਕਹੀ ਜਾਂਦਾ ਡਾਕਟਰ ਕਹਿੰਦੇ ਜੀ ਬੜਾ ਸੁਧਾਰ ਹੋ ਗਿਆ, ਕੋਈ ਕਹਿੰਦਾ ਕਿ ਥੋੜ੍ਹੇ ਦਿਨਾਂ 'ਚ ਹੋਸ਼ ਆ ਜਾਏਗੀ। ਯਾਰ, ਫਾਲਤੂ ਜਿਹੜੀਆਂ ਖਬਰਾਂ ਪੋਸਟਾਂ ਪਾਉਣੀਆਂ, ਇਹ ਚੰਗੀ ਗੱਲ ਨਹੀਂ ਹੈ, ਕਿਉਂਕਿ ਯਾਰ ਉਹ ਕਿਸੇ ਦਾ ਪੁੱਤ ਹੈ, ਕਿਸੇ ਦਾ ਪਿਓ ਹੈ, ਕਿਸੇ ਦਾ ਭਰਾ ਆ, ਤੇ ਉਹਦਾ ਆਸਰਾ ਲੈ ਕੇ ਅਸੀਂ ਆਪਣੀ TRP ਵਧਾ ਰਹੇ ਹਾਂ। ਕਈ ਆ ਫੇਕ ਚੈਨਲਾਂ ਜਿਹਾਂ ਵਾਲੇ ਨਾ, ਨਿੱਕੇ ਨਿੱਕੇ ਚੈਨਲ ਜਿਨ੍ਹਾਂ ਨੇ ਬਣਾਏ ਆਪਣੇ, ਉਹ ਫਾਲਤੂ ਹੀ ਖਬਰਾਂ ਪਾਈ ਜਾਂਦੇ ਆ। ਕੋਈ ਕਹਿੰਦਾ ਜੀ ਉੱਠ ਕੇ ਬਹਿ ਗਿਆ, ਵਾਹਿਗੁਰੂ ਲਿਖੋ। ਕੋਈ ਕਹਿੰਦਾ ਜੀ ਉਹਨੇ ਅੱਖਾਂ ਖੋਲ੍ਹੀਆਂ ਸੀ ਅੱਜ, ਅੱਖਾਂ 'ਚੋਂ ਅੱਥਰੂ ਆ ਗਏ, ਫਲਾਨਾ ਹੋ ਗਿਆ, ਢੀਂਗੜਾ ਹੋ ਗਿਆ। ਇਹ ਗੱਲਾਂ ਯਾਰ ਗਲਤ ਆ, ਇਹ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਪਰਮਾਤਮਾ ਅੱਗੇ ਸਿਰਫ ਸਾਨੂੰ ਅਰਦਾਸ ਕਰਨੀ ਚਾਹੀਦੀ ਆ ਤੇ ਚਲੋ ਮਾਲਕ ਬਿਲਕੁਲ ਠੀਕ ਠਾਕ ਹੋ ਜੇ। ਤੇ ਦੂਜੀ ਗੱਲ ਆਪਾਂ ਇਹ ਕਰਦੇ ਹਾਂ ਕਿ ਬਈ ਇਹ ਜਿਹੜਾ ਐਕਸੀਡੈਂਟ ਹੋਇਆ ਨਾ, ਇਹ ਬੜਾ ਭਿਆਨਕ ਸੀ ਤੇ ਉਹਦਾ ਹੈਲਮਟ ਵੀ ਟੁੱਟ ਗਿਆ ਕਹਿੰਦੇ। ਉਹਨੇ ਪੂਰੇ ਸੇਫਟੀ ਕਵਚ ਜਿਹੇ ਜਿਹੜੇ ਪਾਏ ਹੁੰਦੇ ਆ, ਤੁਸੀਂ ਵੇਖੇ ਹੋਣੇ ਮੋਟਰਸਾਈਕਲ ਜਦੋਂ ਜਾਂਦੇ ਆ ਰੋਡ ਤੇ ਕਿੱਦਾਂ ਫਰਰ ਫਰਰ ਕਰਕੇ ਨਿਕਲਦੇ ਆ। ਸਪੀਡ ਬਹੁਤ ਜ਼ਿਆਦਾ ਹੁੰਦੀ ਇਹਨਾਂ ਮੋਟਰਸਾਈਕਲਾਂ ਦੀ। ਤੇ ਮਤਲਬ ਜੇ ਆਪਾਂ ਕਹੀਏ ਵੀ ਬਹੁਤ ਘੱਟ ਸਪੀਡ ਤੇ ਹੀ ਤੇ ਇਹ ਐਕਸੀਡੈਂਟ ਹੋਇਆ ਜਦੋਂ, ਘੱਟ ਸਪੀਡ ਨਹੀਂ ਸੀ, ਸਪੀਡ ਤੇ ਮੇਰੇ ਹਿਸਾਬ ਨਾਲ ਬਹੁਤ ਜ਼ਿਆਦਾ ਹੋਊਗੀ, ਕਿਉਂਕਿ ਘੱਟ ਸਪੀਡ ਤੇ ਤੇ ਇਹ ਮੋਟਰਸਾਈਕਲ ਚਲਾਉਂਦੇ ਹੀ ਨਹੀਂ, ਚੱਲਦੇ ਹੀ ਨਹੀਂ ਆ, ਚਲਾਉਂਦੇ ਵੀ ਨਹੀਂ ਆ ਜਿਹੜੇ ਬਾਈਕਰ ਆ, ਹੈ ਨਾ। ਤੇ ਇਹ ਜਿਹੜਾ ਜਵੰਦਾ ਸੀ, ਇਹ ਬਾਈਕਰ ਸੀ ਤੇ ਇੱਕ ਸਟੰਟਮੈਨ ਦੀ ਤਰ੍ਹਾਂ ਹੀ ਇਹ ਵੀ ਵੇਖਿਆ ਆਫ ਰੋਡਿੰਗ ਕਰਦਾ ਸੀ, ਫਿਰ ਕਦੇ ਉਹ ਪੈਰਾਗਲਾਈਡਿੰਗ, ਮਤਲਬ ਨਿਡਰ ਜਿਹਾ ਬੰਦਾ ਸੀ। ਜ਼ਿੰਦਗੀ ਨੂੰ ਕਹਿੰਦਾ ਸੀ ਕਿ ਜੀਓ, ਮਾਣੋ, ਪਰ ਇੰਨੀ ਵੀ ਨਾ ਮਾਣੋ ਕਿ ਯਾਰ ਪਿੱਛੇ ਆਪਾਂ ਪਰਿਵਾਰ ਵੱਲ ਹੀ ਨਾ ਦੇਖੀਏ। ਤੇ ਉਸ ਦਿਨ ਕਹਿੰਦੇ ਇਹਦੀ ਵਾਈਫ ਨੇ ਰੋਕਿਆ ਵੀ, ਚਲੋ ਖੈਰ ਪਤਨੀਆਂ ਤੇ ਰੋਕਦੀਆਂ ਹੀ ਆ, ਹਮੇਸ਼ਾ ਰੋਕਦੀਆਂ ਵੀ ਤੁਸੀਂ ਕਿੱਥੇ ਚੱਲੇ ਹੋ, ਕਦੋਂ ਆਉਣਾ ਵਾ, ਨਾ ਜਾਓ ਅੱਜ, ਹੈ ਨਾ। ਤੇ ਪਰ ਹੋਇਆ ਬਹੁਤ ਮਾੜਾ ਯਾਰ। ਤੇ ਤੁਸੀਂ ਇਹ ਸੋਚੋ ਵੀ ਬਈ ਜੇ ਉਹਨੇ ਹੈਲਮਟ ਪਾਇਆ ਸੀ, ਐਡਾ ਮਹਿੰਗਾ ਹੈਲਮਟ ਸੀ, ਕਹਿੰਦੇ ਕੈਨੇਡਾ ਤੋਂ ਲੈ ਕੇ ਆਏ ਸੀ, ਸਾਰੇ ਉਹ ਜਿਹੜੇ ਕਵਚ, ਸੇਫਟੀ ਕਵਚ, ਰੀੜ੍ਹ ਦੀ ਹੱਡੀ ਨੂੰ ਬਚਾਉਣ ਵਾਲਾ ਵੀ ਵਿੱਚ ਉਹਦੇ ਲੱਗਾ ਸੀ ਜੁਗਾੜ। ਤੇ ਐਕਸੀਡੈਂਟ ਜਿਹੜਾ ਇਹ ਹੋਇਆ ਕਿੱਦਾਂ ਬਈ? ਸਾਹਨ ਭਿੜ ਰਹੇ ਸੀ ਜਿਹੜੇ ਰੋਡ ਦੇ ਉੱਪਰ, ਹਨਾ, ਅਵਾਰਾ ਜਿਹੜੇ ਪਸ਼ੂ ਆ, ਉਹ ਜਦੋਂ ਰੋਡ ਦੇ ਉੱਪਰ ਭਿੜ ਰਹੇ ਆ ਤੇ ਉਹਨਾਂ ਨੂੰ ਵੇਖ ਕੇ ਇੱਕ ਬਲੈਰੋ ਬ੍ਰੇਕ ਮਾਰਦੀ ਹੈ। ਬਲੈਰੋ ਨੇ ਬ੍ਰੇਕ ਮਾਰੀ ਤੇ ਇਹ ਪਿੱਛੇ ਜਾ ਕੇ ਬਲੈਰੋ ਦੇ ਵਿੱਚ ਵੱਜਾ ਮੋਟਰਸਾਈਕਲ। ਜਦੋਂ ਇਹ ਸਾਰਾ ਜਿਹੜਾ ਹਾਦਸਾ ਹੋਇਆ ਵਾ, ਕੁਝ ਲੋਕ ਕਹਿ ਰਹੇ ਕਿ ਇਹ ਮਤਲਬ ਸਾਨ੍ਹ ਦੇ ਵਿੱਚ ਵੱਜਾ, ਗਾਂ ਦੇ ਵਿੱਚ ਵੱਜਾ। ਇਹ ਨਹੀਂ ਵੱਜਾ, ਇਹਨੂੰ ਦੇਖ ਕੇ ਬ੍ਰੇਕ ਮਾਰੀ ਬਲੈਰੋ ਨੇ, ਗੱਡੀ ਨੇ, ਤੇ ਵਿੱਚ ਇਹਨਾਂ ਦੀ ਬਾਈਕ ਵੱਜੀ ਆ। ਮਤਲਬ ਆਊਟ ਆਫ ਕੰਟਰੋਲ ਹੋ ਗਿਆ ਜਾਂ ਸੰਭਲਿਆ ਨਹੀਂ ਮੌਕੇ ਤੇ ਜਾਂ ਕੀ ਹੋ ਗਿਆ, ਮਤਲਬ ਆਪਾਂ ਉਹਦੇ ਬਾਰੇ ਨਹੀਂ ਕੁਝ ਕਹਿ ਸਕਦੇ, ਪਰ ਹੋਇਆ ਬਹੁਤ ਮਾੜਾ। ਵਧੀਆ ਇਨਸਾਨ ਸੀ ਤੇ ਚੰਗਾ ਗਾਉਂਦਾ ਸੀ, ਕੋਈ ਕੰਟਰੋਵਰਸੀ ਦੇ ਵਿੱਚ ਨਹੀਂ। ਸੋ ਮਾਲਕ ਚਲੋ ਕਿਰਪਾ ਕਰੇ ਬਾਈ, ਠੀਕ ਠਾਕ ਹੋ ਜੇ, ਕਿ ਪਿਓ ਵੀ ਨਹੀਂ ਹੈਗਾ ਵਿਚਾਰੇ ਦਾ। ਤੇ ਅਰਦਾਸਾਂ ਕਰੋ ਬਸ, ਅਰਦਾਸਾਂ ਹੀ ਨੇ ਜਿਹੜੀਆਂ ਹੁਣ ਬਚਾ ਸਕਦੀਆਂ ਨੇ। ਡਾਕਟਰ ਨੇ ਵੀ ਕਿਹਾ ਕਿ ਬਸ ਬਈ ਅਰਦਾਸਾਂ ਕਰੋ। ਤੇ ਬਾਕੀ ਅੱਜ ਦੁਸਹਿਰਾ ਹੈ, ਵਰੇ ਵਰੇ ਦਾ ਦਿਨ ਹੈ, ਮਾਲਕ ਕਿਰਪਾ ਕਰੇ, ਹਰ ਪਰਿਵਾਰ ਦੇ ਵਿੱਚ ਜਿਹੜੀਆਂ ਉਹ ਖੁਸ਼ੀਆਂ ਖੇੜੇ, ਜਿਹੜੇ ਨਵੇਂ ਨਵੇਂ ਤਿਉਹਾਰ ਆ ਰਹੇ ਨੇ, ਇਹ ਲੈ ਕੇ ਆਉਣ, ਹਨਾ। ਸੋ ਅਰਦਾਸ ਕਰੋ ਬਈ, ਹੁਣ ਹੋਰ ਤੇ ਕੁਝ ਨਹੀਂ ਹੋ ਸਕਦਾ ਨਾ। ਮਾਲਕ ਕਿਰਪਾ ਕਰੇ, ਠੀਕ ਠਾਕ ਹੋ ਕੇ ਆਪਣੇ ਘਰ ਜਾਵੇ। ਪਰ ਇਹ ਹੈ ਕਿ ਟਾਈਮ ਲੱਗੇਗਾ, ਬਹੁਤ ਜ਼ਿਆਦਾ ਸਮਾਂ ਲੱਗੇਗਾ ਠੀਕ ਹੋਣ ਨੂੰ। ਚਲੋ ਠੀਕ ਹੈ ਬਾਈ, ਓਕੇ, ਸਤਿ ਸ਼੍ਰੀ ਅਕਾਲ।